ਸੀ, ਤੁਸੀਂ ਵੀ ਕਹੀ ਹੈ। ਮੈਂ ਇੱਕ ਵਾਰੀ ਕਲੇਰ ਸਾਹਿਬ ਦਾ ਰੁਖ ਕਰ ਲਵਾਂ। ਕਲੇਰ ਸਾਹਿਬ, ਦੇਖੋ, ਦੋ ਚੀਜ਼ਾਂ ਹੋ ਰਹੀਆਂ ਨੇ। ਇੱਕ ਤਾਂ ਤੁਸੀਂ ਵੀ ਪ੍ਰੋਟੈਸਟ ਕਰ ਰਹੇ ਹੋ ਇਸ ਮੁੱਦੇ ਦੇ ਉੱਤੇ, ਦੂਜਾ ਆਮ ਆਦਮੀ ਪਾਰਟੀ ਤੁਹਾਡੇ ਅਗੇਂਸਟ ਵੀ ਪ੍ਰੋਟੈਸਟ ਕਰ ਰਹੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਸਰਕੂਲੇਟ ਕੀਤਾ ਹੈ, ਤੁਸੀਂ ਵੀ ਗੁਰੂਆਂ ਦਾ ਅਪਮਾਨ ਕੀਤਾ ਹੈ, ਤੁਸੀਂ ਇੱਕ ਐਡੀਟਡ ਵੀਡੀਓ ਨੂੰ ਆਧਾਰ ਬਣਾ ਕੇ ਇੱਕ ਪੋਲੀਟੀਕਲ ਆਗੂ ਦੇ ਉੱਤੇ ਇਲਜ਼ਾਮ ਲਗਾਉਣ ਨੂੰ ਲੈ ਕੇ ਗੁਰੂਆਂ ਦਾ ਅਪਮਾਨ ਕੀਤਾ ਗਿਆ, ਤੁਹਾਨੂੰ ਉਸ ਚੀਜ਼ ਦਾ ਤੁਸੀਂ ਉਸ ਦਾ ਨੋਟਿਸ ਲਿਆ ਜਾਂ ਉਸ ਦੇ ਉੱਤੇ ਗੌਰ ਨਹੀਂ ਕੀਤਾ।
ਗੌਰਵ ਜੀ, ਦੇਖੋ, ਇਹ ਜਿਹੜਾ ਸਾਰਾ ਮਸਲਾ, ਇਹ ਮਸਲਾ ਜਿੱਦਣ ਦਿੱਲੀ ਵਿਧਾਨ ਸਭਾ ਦਾ ਇੱਕ ਸਪੈਸ਼ਲ ਸੈਸ਼ਨ ਲੱਗ ਰਿਹਾ ਸੀ 350 ਸਾਲਾ ਗੁਰਪੁਰਬ ਤੇ।
ਜੀ।
ਸੋ ਬੜਾ ਸੁਭਾਵਿਕ ਹੈ ਕਿ ਜੇ 350 ਸਾਲਾ ਗੁਰਪੁਰਬ ਦੇ ਉੱਤੇ ਉਹ ਜਿਹੜਾ ਸੈਸ਼ਨ ਸੀ ਉਹ ਚੱਲ ਰਿਹਾ ਹੈ, ਸੋ ਕਿਸੇ ਨੂੰ ਕੋਈ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ ਕਿ ਜਿਸ ਤਰੀਕੇ ਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ, ਇਹ ਜਿਹੜੇ ਦਿੱਲੀ ਦੇ ਸਾਬਕਾ ਸੀਐਮ ਹੈ ਤੇ ਹੁਣ ਆਮ ਆਦਮੀ ਪਾਰਟੀ ਦੇ ਉੱਥੇ ਲੀਡਰ ਆਫ ਆਪੋਜੀਸ਼ਨ ਨੇ ਆਤਿਸ਼ੀ, ਜੋ ਉਹਨਾਂ ਨੇ ਬੋਲਿਆ ਉਹ ਸਾਰਿਆਂ ਦੇ ਸਾਹਮਣੇ ਆ, ਅਤੀ ਨਿੰਦਨਯੋਗ ਹੈ। ਔਰ ਅੱਜ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਭਗਵੰਤ ਮਾਨ, ਸਪੀਕਰ ਕੁਲਤਾਰ ਸੰਧਵਾਂ, ਹਰਜੋਤ ਬੈਂਸ ਤੇ ਨਿੱਜਰ ਸਾਹਿਬ ਖਾਸ ਕਰਕੇ, ਜਿਹੜੇ ਬਹੁਤ ਆਪਣੇ ਆਪ ਨੂੰ ਕਹਿੰਦੇ ਨੇ ਜੀ ਅੱਜ ਕੱਲ ਬੜਾ ਇਹਨਾਂ ਨੂੰ ਜਾਗਿਆ, ਸਿੱਖੀ ਨਾਲ ਬੜਾ ਪਿਆਰ ਹੈ, ਗੁਰੂ ਸਾਹਿਬਾਨਾਂ ਨਾਲ ਬੜਾ ਪਿਆਰ ਹੈ, ਇਹਨਾਂ ਦੇ ਮੂੰਹ ਚੋਂ ਤਾਂ ਇੱਕ ਸ਼ਬਦ ਨਹੀਂ ਨਿਕਲਿਆ।
ਹੂੰ
ਕੀ ਗੱਲ, ਅੰਦਰਲੀ ਜ਼ਮੀਰ ਨਹੀਂ ਜਾਗੀ ਜਾਂ ਹਿੰਮਤ ਨਹੀਂ ਹੈ? ਕਿਉਂਕਿ ਪਤਾ ਵੀ ਆਤਿਸ਼ੀ ਕੇਜਰੀਵਾਲ ਸਾਹਿਬ ਦੀ ਖਾਸ ਹੈ, ਜਿਹੜਾ ਆਤਿਸ਼ੀ ਦੇ ਖਿਲਾਫ ਬੋਲਿਆ ਉਹਦੇ ਤੇ ਕਾਰਵਾਈ ਹੋਊਗੀ, ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਆਪਦੀ ਚੇਅਰ ਜਾਊਗੀ ਜਾਂ ਮੰਤਰੀਆਂ ਦੀ ਜਾਊਗੀ।
ਹੂੰ ਹੂੰ
ਹੁਣ ਸਵਾਲ ਇਹ ਖੜਾ ਹੁੰਦਾ ਕਿ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਬੋਲਿਆ ਗਿਆ, ਉਹ ਸੈਸ਼ਨ ਹੈ, ਉਹ ਫਲੋਰ ਆਫ the house ਹੈ, ਤੇ ਕਾਨੂੰਨ ਕੀ ਕਹਿੰਦਾ ਹੈ ਕਿ ਜਦੋਂ ਫਲੋਰ ਆਫ the house ਤੇ ਕੋਈ ਗੱਲ ਕਹੀ ਜਾਂਦੀ ਹੈ ਤਾਂ ਉੱਥੇ ਪੁਲਿਸ ਦੀ ਜੁਰਿਸਡਿਕਸ਼ਨ ਦੇ ਉੱਤੇ ਬਹੁਤ ਵੱਡੇ ਸਵਾਲ ਨੇ।
ਹੂੰ ਹੂੰ
ਔਰ ਜੁਰਿਸਡਿਕਸ਼ਨ ਕਿੱਥੇ ਬਣਾਈ ਗਈ?
ਹੂੰ
ਜਲੰਧਰ 'ਚ। ਆਤਿਸ਼ੀ ਜਿਹਨੇ ਬੋਲਿਆ ਉਹ ਦਿੱਲੀ ਦੀ, ਜਿੱਥੇ ਬੋਲਿਆ ਗਿਆ ਵਿਧਾਨ ਸਭਾ ਦਿੱਲੀ ਦੀ, kapl mishra ਦਿੱਲੀ ਦੇ, ਜਿਹੜੀ ਬੀਜੇਪੀ ਪਾਰਟੀ ਆ ਉਹਦਾ ਹੈੱਡਕੁਆਟਰ ਦਿੱਲੀ, ਆਮ ਆਦਮੀ ਪਾਰਟੀ ਦਾ ਹੈੱਡਕੁਆਟਰ ਦਿੱਲੀ।
ਹੂੰ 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 ਹੂੰ
ਤਾਂ ਫਿਰ ਜਲੰਧਰ ਪੁਲਿਸ ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ ਗਿਆ, ਮੈਂ ਪੰਜਾਬ ਦੇ ਡੀਜੀਪੀ ਨੂੰ ਪੁੱਛਣਾ ਚਾਹੁੰਦਾ ਵੀ ਕੋਈ ਰੂਲ ਆਫ ਲਾਅ ਹੈ?
ਹੂੰ ਨਹੀਂ ਹੋ ਸਕਦਾ।
ਪੰਜਾਬ ਦੇ ਆਪਣੇ ਕੀ ਹਾਲਾਤ ਨੇ?
ਹੂੰ
ਉਰੇ ਆਏ ਦਿਨ ਗ੍ਰਨੇਡ ਫਟ ਰਹੇ ਨੇ ਥਾਣਿਆਂ ਤੇ, ਉਰੇ ਆਏ ਦਿਨ ਕਤਲ ਹੋ ਰਹੇ ਨੇ, ਉਰੇ ਡਰੱਗ ਵਿਕ ਰਿਹਾ, ਉਰੇ ਤੁਹਾਡਾ ਐਸਐਸਪੀ ਸ਼ਰੇਆਮ ਆਪੋਜੀਸ਼ਨ ਦੇ ਕੈਂਡੀਡੇਟਾਂ ਤੋਂ ਕਾਗਜ਼ ਖੋਹ ਕੇ ਚੋਣਾਂ ਲੁੱਟ ਕੇ ਦੇ ਰਿਹਾ।
ਹੂੰ
ਉੱਥੇ ਤਾਂ ਡੀਜੀਪੀ ਸਾਹਿਬ ਆਪਾਂ ਕਾਰਵਾਈ ਨਹੀਂ ਕਰ ਰਹੇ। ਤੇ ਜਿਹੜਾ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਗੱਲ ਹੋਈ, ਜਿਹਦੀ ਜੁਰਿਸਡਿਕਸ਼ਨ ਦਿੱਲੀ ਦੀ ਹੈ, ਉੱਥੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੀ ਕਿਉਂਕਿ ਲੀਡਰ ਆਤਿਸ਼ੀ, ਉਹਨੂੰ ਬਚਾਉਣ ਦੇ ਲਈ ਤੁਸੀਂ ਆ ਕੇ ਜਲੰਧਰ ਪਰਚਾ ਕਰਤਾ ਤੇ ਹੁਣ ਪ੍ਰਿਵਿਲੇਜ ਮੋਸ਼ਨ ਹੈ ਜਿਹੜਾ ਉਹ ਜਾਰੀ ਹੋ ਗਿਆ।
ਹੂੰ
ਹੁਣ ਗੌਰਵ ਜੀ, ਸਿੱਧਾ ਸਵਾਲ ਉੱਠਦਾ ਕਿ ਜੇ ਵੀਡੀਓ ਦਾ ਕੰਪੈਰੀਜ਼ਨ, ਮੈਂ ਪਹਿਲਾਂ ਕਹਿਣਾ, ਅੱਜ ਮੈਂ ਉਰੇ ਤੁਹਾਡੇ ਚੈਨਲ ਤੇ ਕਹਿਣਾ ਕਿ ਜਿਹੜਾ ਉਸ ਐਫਐਸਐਲ ਲੈਬ ਦਾ ਜਿਹੜਾ ਹੈੱਡ ਹੈ ਉਹਨੂੰ ਦਿੱਲੀ ਵਿਧਾਨ ਸਭਾ 'ਚ ਸੱਦਿਆ ਜਾਵੇ ਤੇ ਉਹਨੂੰ ਪੁੱਛੋ ਵੀ ਕੀ ਸੀਐਫਐਸਐਲ ਮੋਹਾਲੀ ਇਸ ਤਰੀਕੇ ਕਿਸੇ ਵੀਡੀਓ ਨੂੰ ਏਆਈ ਕਹਿ ਸਕਦੀ ਹੈ?
ਹੂੰ ਜੀ,
ਕੀ ਉਹਨਾਂ ਕੋਲੇ ਪ੍ਰੋਪਰ ਟੂਲ ਹੈ? ਕਿਉਂਕਿ ਮੇਰੀ ਜਾਣਕਾਰੀ ਹੈ ਕਿ ਸੀਐਫਐਸਐਲ ਮੋਹਾਲੀ ਕੋਲੇ ਤਾਂ ਏਆਈ ਡਿਕਲੇਅਰ ਕਰਨ ਦਾ ਟੂਲ ਹੀ ਹੈ ਨਹੀਂ।
ਨਹੀਂ, ਉਹਨਾਂ ਨੇ ਐਡੀਟਡ ਕਿਹਾ ਗਿਆ, ਜੋ ਮੈਨੂੰ ਸਮਝ ਆਈ ਹੈ।
ਨੰਬਰ 1, ਪਹਿਲਾਂ ਦੱਸਿਆ ਜਾਵੇ ਵੀ ਕਿਉਂ, ਮਤਲਬ ਕਿ ਕਿਸ ਬਿਨਾਂ ਤੇ ਕੀਤੀ ਗਈ, ਕਿਉਂਕਿ ਉਹਦਾ ਦੂਜਾ ਵੱਡਾ ਕਾਰਨ ਹੈ, ਇਹ ਸਾਰੇ ਵਕੀਲ ਸਾਹਿਬ ਨੇ, ਪਾਸੀ ਸਾਹਿਬ ਵੀ ਵਕੀਲ ਸਾਹਿਬ ਹੈ, ਖੜਿਆਲ ਸਾਹਿਬ ਵੀ ਹੈ, ਜੇ ਕਿਸੇ ਵੀਡੀਓ ਨੂੰ ਐਡਿਟਡ ਕਹਿਣਾ ਤਾਂ ਓਰੀਜਨਲ ਵੀਡੀਓ ਚਾਹੀਦੀ ਹੈ। ਓਰੀਜਨਲ ਵੀਡੀਓ ਕਿਸੇ ਬਾਜ਼ਾਰ ਦੇ ਕੈਮਰੇ ਦੀ ਨਹੀਂ ਹੈ, ਓਰੀਜਨਲ ਵੀਡੀਓ ਕਿਸੇ ਮੇਲੇ 'ਚ ਲੱਗੇ ਕੈਮਰੇ ਦੀ ਨਹੀਂ ਹੈ, ਓਰੀਜਨਲ ਵੀਡੀਓ ਵਿਧਾਨ ਸਭਾ ਦੇ ਕੈਮਰੇ ਦੀ ਹੈ। ਉਹ ਤੋਂ ਆਥੈਂਟੀਕੇਟਡ ਵੀਡੀਓ ਕੀ ਹੋ ਸਕਦੀ ਹੈ? ਵਿਧਾਨ ਸਭਾ ਲੋਕਾਂ ਦਾ ਸਦਨ ਹੈ, ਚਾਹੇ ਜਿਹੜੀ ਮਰਜ਼ੀ ਪਾਰਟੀ ਦੀ ਸਰਕਾਰ ਹੋਵੇ, ਵਿਧਾਨ ਸਭਾ ਦੇ ਕੈਮਰੇ ਦੇ ਵਿੱਚੋਂ ਵੀਡੀਓ ਓਰੀਜਨਲ ਲੈ ਕੇ ਹੀ ਦੱਸੀ ਜਾਊਗੀ ਨਾ ਕਿ ਐਡਿਟਡ ਹੈ ਕਿ ਨਹੀਂ ਹੈ। ਆਹ ਓਰੀਜਨਲ ਹੈ, ਆਹ ਐਡਿਟਡ ਹੈ, ਉਹ ਆਪਾਂ ਲਈ ਕਿਉਂ ਨਹੀਂ? ਆਪਾਂ 2 ਘੰਟਿਆਂ ਦੇ ਵਿੱਚ ਉਹਨੂੰ ਐਡਿਟਡ ਕਹਿਤਾ। ਸੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਕੇਜਰੀਵਾਲ ਦੇ ਪ੍ਰੈਸ਼ਰ ਨੀਚੇ ਆਤਿਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਪੰਜਾਬ ਪੁਲਿਸ ਦੀ ਕੀ ਜ਼ਿੰਮੇਵਾਰੀ ਹੈ ਜੀ? ਜਿਹੜੇ ਅਫਸਰ ਨੇ, ਚਾਹੇ ਪੰਜਾਬ ਪੁਲਿਸ ਦੇ ਡੀਆਈਜੀ ਨੇ, ਆਈਜੀ ਨੇ, ਕੀ ਮਜਬੂਰੀ ਹੈ ਜੀ? ਮੈਂ ਅਫਸਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਤੋਂ ਆਮ ਆਦਮੀ ਪਾਰਟੀ ਕਰਾ ਰਹੀ ਹੈ ਗਲਤ ਕੰਮ, ਜਵਾਬਦੇਹੀ ਅਫਸਰਾਂ ਦੀ ਹੈ। ਅੱਜ ਕਿਹਨੂੰ ਪ੍ਰਿਵਿਲੇਜ ਮੋਸ਼ਨ ਜਾਰੀ ਹੋਇਆ? ਡੀਜੀਪੀ ਸਾਹਿਬ ਨੂੰ, ਏਡੀਜੀਪੀ ਸਾਹਿਬ ਨੂੰ, ਉੱਥੇ ਦੇ ਕਮਿਸ਼ਨਰ ਨੂੰ। ਹੁਣ ਫਸੂਗਾ ਕੌਣ? ਡੀਜੀਪੀ, ਏਡੀਜੀਪੀ ਤੇ ਕਮਿਸ਼ਨਰ। ਕੀ ਗਿਆ ਆਮ ਆਦਮੀ ਪਾਰਟੀ ਦਾ? ਸੋ ਅਫਸਰ ਨਾ ਗਲਤ ਕੰਮ ਕਰਨ ਇਹਨਾਂ ਦੇ ਕਹੇ ਤੇ।
ਠੀਕ ਹੈ,
ਇਹ ਆਤਿਸ਼ੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਪੰਜਾਬ ਆ ਗੁਰੂਆਂ ਪੀਰਾਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਤੇ ਤੁਸੀਂ ਆਤਿਸ਼ੀ ਨੂੰ ਬੁਲਾ ਰਹੇ ਹੋ ਜਿਹੜੀ ਸਿੱਧੇ 350 ਸਾਲਾ ਗੁਰਪੁਰਬ ਨੂੰ ਲੈ ਕੇ। ਮੈਂ ਗੌਰਵ ਜੀ ਲਾਸਟ ਗੱਲ ਕਹਿਣੀ,
ਤੁਸੀਂ ਕਲੀਅਰ ਹੋ ਕਿ ਉਸ ਵੀਡੀਓ ਦੇ ਵਿੱਚ ਗੁਰੂਆਂ ਸ਼ਬਦ ਦਾ ਇਸਤੇਮਾਲ ਕੀਤਾ ਗਿਆ ਹੈ?
ਗੌਰਵ ਜੀ, ਜਦੋਂ ਸੈਸ਼ਨ ਹੀ 350 ਸਾਲਾ ਗੁਰਪੁਰਬ ਨੂੰ ਲੈ ਕੇ ਹੋ ਰਿਹਾ ਹੈ,
ਨਹੀਂ ਠੀਕ ਹੈ, ਉਹ ਇੱਕ ਚੀਜ਼ ਆ ਕੇ ਲਿੰਕ ਹੁੰਦੀ ਹੈ, ਪਰ ਮਤਲਬ ਉਹ 100% ਮੰਨ ਲਿਆ ਜਾਵੇ ਉਹ ਵੀ ਨਹੀਂ ਹੈ।
ਸੁਭਾਵਿਕ ਹੈ, ਜਦੋਂ ਸੈਸ਼ਨ ਹੀ 350 ਸਾਲਾ ਗੁਰਪੁਰਬ ਨੂੰ ਲੈ ਕੇ ਹੋ ਰਿਹਾ ਹੈ, ਆਤਿਸ਼ੀ ਨੇ ਬੋਲਿਆ, ਆਤਿਸ਼ੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਪੰਜਾਬ ਪੁਲਿਸ ਨੇ ਜੇ ਕਾਰਵਾਈ ਕਰਨੀ ਸੀ ਤਾਂ ਪੰਜਾਬ ਪੁਲਿਸ ਪਰਚਾ ਦਰਜ ਕਰਦੀ ਆਤਿਸ਼ੀ ਤੇ। ਇਹ ਜਿਹੜਾ ਸਬੂਤ ਮਿਟਾਉਣ ਲਈ ਹੈ, ਇਹ ਜਿਹੜਾ ਇੱਕ ਆਰੋਪੀ ਨੂੰ ਬਚਾਉਣ ਦੀ ਕਾਰਵਾਈ ਕੀਤੀ ਗਈ ਹੈ, ਇਹਦੇ ਲਈ ਅਫਸਰ ਜਵਾਬਦੇਹ ਨੇ।
ਪਾਸੀ ਸਾਹਿਬ,
ਗੌਰਵ ਜੀ, ਇੱਕ ਲਾਈਨ ਦਾ ਸਵਾਲ, ਇੱਕ ਲਾਈਨ ਦਾ ਸਵਾਲ ਬੜਾ ਜ਼ਰੂਰੀ ਹੈ। ਐਸਐਸਪੀ ਪਟਿਆਲਾ ਦਾ ਕੇਸ ਇਦੂੰ ਪੁਰਾਣਾ ਹੈ ਨਾ, ਆਮ ਆਦਮੀ ਪਾਰਟੀ ਸਪਸ਼ਟੀਕਰਨ ਦਵੇ ਕਿ ਉਹਦੇ 'ਚ ਵੈਰੀਫਿਕੇਸ਼ਨ ਮੁਕੰਮਲ ਹੋਊਗੀ, ਕਿਉਂਕਿ ਇਹਦੇ 'ਚ ਤਾਂ ਇਹਨਾਂ ਨੇ ਸਕਿੰਟਾਂ 'ਚ ਨਿਬੇੜਤੀ, ਉਹਦੇ 'ਚ ਇੰਨਾ ਟਾਈਮ ਹੋ ਗਿਆ, ਨਾਲੇ ਇਲੈਕਸ਼ਨ ਮੁਤਲਕ ਮਸਲਾ ਹੈ,
2-3 ਘੰਟੇ ਬਾਅਦ, 5 ਘੰਟੇ ਬਾਅਦ ਏਆਈ ਵੀਡੀਓ ਹੈ ਕਹਿ ਦਿੱਤਾ ਗਿਆ ਸੀ।
2 ਘੰਟਿਆਂ ਬਾਅਦ, 2 ਘੰਟਿਆਂ ਬਾਅਦ ਕਹਿੰਦੇ ਏਆਈ
ਉਹੀ ਤਾਂ ਕਹਿ ਰਹੇ
ਠੀਕ ਹੈ ਪਾਸੀ ਸਾਹਿਬ, ਜਵਾਬ ਜੀ
ਇੱਕ ਗੌਰਵ ਜੀ, ਮੈਂ ਲਾਸਟ ਗੱਲ ਗੌਰਵ ਜੀ, ਮੈਂ ਲਾਸਟ ਗੱਲ ਕਹਿ ਔਰ ਪਾਸੀ ਸਾਹਿਬ ਇਹ ਦੱਸ ਦੇਣ ਕਿ ਚੀਫ ਜਸਟਿਸ ਸਾਹਿਬ ਦਾ ਆਰਡਰ ਹੈ, ਡਾਕਟਰ ਦਲਜੀਤ ਚੀਮਾ ਦੀ ਪੀਆਈਐਲ ਚ ਚੀਫ ਜਸਟਿਸ ਸਾਹਿਬ ਦਾ ਆਰਡਰ ਹੈ ਕਿ ਇਹਦੀ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਕਰਾਈ ਜਾਏ ਜਿਹੜੀ ਕਿ ਪੰਜਾਬ ਸਰਕਾਰ ਦੇ ਪ੍ਰਭਾਵ ਹੇਠ ਨਾ ਹੋਵੇ।
ਹੋਈ ਕਿ ਨਹੀਂ ਹੋਈ?
ਉਹ ਤਾਂ ਅਜੇ ਤੱਕ ਨਹੀਂ ਭੇਜੀ, ਦੇਣ ਜਵਾਬ। ਇਹ ਤਾਂ ਹਾਈ ਕੋਰਟ ਦੇ ਚੀਫ
ਚਲੋ ਜਵਾਬ ਮੈਂ ਤੁਹਾਡੇ ਕੋਲ ਨਾਲ ਦੀ ਨਾਲ ਆਉਣਾ, ਪਿੱਛੇ ਟਾਈਮ ਨਾ ਬਣੇ ਖਰਾਬ ਹੋਵੇ। ਪਾਸੀ ਸਾਹਿਬ।
ਗੌਰਵ ਜੀ, ਪਹਿਲੀ ਗੱਲ ਤਾਂ ਦੇਖੋ ਪੰਜਾਬ ਦੇ ਸਾਰੇ ਲੋਕ ਦੇਖ ਰਹੇ ਆ ਤੇ ਅੱਜ ਇਹ ਵੀ ਦੇਖ ਰਿਹਾ ਕਿ ਕਿੱਦਾਂ ਤਿੰਨੋਂ ਪਾਰਟੀਆਂ ਇੱਕਮੁੱਠ ਹੋ ਕੇ ਇੱਕੋ ਜ਼ੋਰ ਤੇ ਲੱਗੀਆਂ ਵੀ ਆਮ ਆਦਮੀ ਪਾਰਟੀ ਨੂੰ ਕਹਿਣਾ ਕਿ ਇੱਕ ਥੀ ਆਮ ਆਦਮੀ ਪਾਰਟੀ।
ਮਤਲਬ ਕਿਉਂਕਿ ਇਹਨਾਂ ਦਾ ਰਲਿਆ ਮਿਲਿਆ ਲੁੱਟ ਦਾ ਨਿਜ਼ਾਮ ਆਮ ਆਦਮੀ ਪਾਰਟੀ ਨੇ ਤੋੜਿਆ ਤੇ ਤਿੰਨਾਂ ਦਾ ਮਕਸਦ ਇੱਕੋ ਹੈ ਕਿ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨਾ। ਔਰ ਸਭ ਤੋਂ ਪਹਿਲਾਂ ਮੈਂ ਸੋਈ ਸਾਹਿਬ ਤੋਂ ਸ਼ੁਰੂਆਤ ਕਰਦਾ। ਸੋਈ ਸਾਹਿਬ ਦਾ ਮੈਂ ਪੂਰਾ ਸੁਣਿਆ, ਇੱਕੋ ਲੈਕਚਰ ਦਿੱਤਾ ਕਿ ਇੱਥੇ ਕਿਸੇ ਤਰੀਕੇ ਨਾਲ ਮਾਹੌਲ ਖਰਾਬ ਕੀਤਾ ਜਾਏ ਜੀ, ਗੁਰੂਆਂ ਦਾ ਅਪਮਾਨ ਕੀਤਾ, ਜਦ ਕਿ ਗੁਰੂ ਸ਼ਬਦ ਆਤਿਸ਼ੀ ਜੀ ਨੇ ਯੂਜ਼ ਹੀ ਨਹੀਂ ਕੀਤਾ। ਆ ਮੇਰੇ ਕੋਲੇ ਨਾ ਕਮਿਸ਼ਨਰ, ਜਿਹੜੀ ਜਲੰਧਰ ਕਮਿਸ਼ਨਰ ਦੀ ਪ੍ਰੈਸ ਆਈ ਸੀਗੀ ਰਿਲੀਜ਼, ਉਸ ਡਿਟੇਲਡ ਹੈ, ਉਹਦੇ ਚ ਕਲੀਅਰ ਲਿਖਿਆ ਹੈ ਕਿ there has been deliberate doctoring of the video to attribute words in captions that were never spoken by Miss Atishi। ਜੋ ਵਰਡ ਆਤਿਸ਼ੀ ਜੀ ਨੇ ਬੋਲੇ ਹੀ ਨਹੀਂ, ਉਹ ਡਾਕਟਰਡ ਕਰਕੇ ਇਹ ਜਿਹੜੇ ਹੈ ਜੀ ਵੀਡੀਓ ਅਪਲੋਡ ਕਰ ਦਿੱਤੀ ਗਈ। ਔਰ ਇੱਕ ਹੋਰ ਬੜੀ ਅਹਿਮ ਚੀਜ਼ ਦੱਸਦਾ, ਮੈਂ ਬੜਾ ਹੈਰਾਨ ਹੋ ਰਿਹਾ ਸੀ ਕਿ ਕਿੱਦਾਂ ਇੱਕ ਗੁੰਮਰਾਹ ਕਰਨ ਲਈ ਲੋਕਾਂ ਨੂੰ ਜਿਹੜਾ ਹੈ ਜੀ ਕਿੱਦਾਂ ਤੱਕ ਝੂਠ ਬੋਲ ਦਿੱਤੇ ਜਾਂਦੇ ਆ। ਹਲੇ ਤਾਂ ਜੁੰਮਾ ਜੁੰਮਾ 4 ਦਿਨ ਹੋਇਆ ਰਾਹੁਲ ਗਾਂਧੀ ਸਜ਼ਾ ਹੋਈ ਸੀਗੀ ਡੈਫਾਮੇਸ਼ਨ ਕੇਸ ਦੇ ਵਿੱਚ, ਜਿਹੜੀ ਕਿ ਪੁਰਨੀਸ਼ ਮੋਦੀ ਨੇ ਗੁਜਰਾਤ ਦੇ ਵਿੱਚ ਕੇਸ ਦਾਇਰ ਕੀਤਾ ਸੀ ਕਿ ਕਰਨਾਟਕਾ ਦੇ ਵਿੱਚ ਇੱਕ ਰੈਲੀ 'ਚ ਰਾਹੁਲ ਗਾਂਧੀ ਨੇ ਗਲਤ ਸ਼ਬਦ ਇਸਤੇਮਾਲ ਕੀਤੇ ਆ, ਕਹਿੰਦੇ ਜੀ ਜਲੰਧਰ FIR ਨਹੀਂ ਹੋ ਸਕਦੀ। ਹਲੇ ਤਾਂ 2 ਸਾਲ ਦੀ ਸਜ਼ਾ ਰਾਹੁਲ ਗਾਂਧੀ ਨੂੰ ਹੋਈ ਸੀ, ਜਦੋਂ ਯਾਦ ਹੋਣਾ ਇਸੇ ਬੀਜੇਪੀ ਨੇ ਬੜੀ ਕਾਹਲੀ ਨਾਲ ਉਹਨਾਂ ਦੀ ਮੈਂਬਰਸ਼ਿਪ ਵੀ ਚੱਕ ਦਿੱਤੀ ਸੀ।
ਮਤਲਬ ਤੁਸੀਂ ਉਹ ਕੇਸ ਦਾ ਜ਼ਿਕਰ ਕਰ ਰਹੇ ਹੋ ਕਿ ਉਹ ਕਿੱਥੇ ਕਰਨਾਟਕ ਦੇ ਵਿੱਚ ਬੋਲਿਆ, ਗੁਜਰਾਤ 'ਚ FIR ਹੋਈ।
ਕਿ ਹਾਂ, ਇਹ ਕਾਂਗਰਸ ਨੂੰ ਬੋਲਣ ਤੋਂ ਪਹਿਲਾਂ ਨਾ ਤੁਸੀਂ ਸਿਰਫ ਆਮ ਆਦਮੀ ਆਮ ਆਦਮੀ ਭੰਡਣ ਦੇ ਚੱਕਰ 'ਚ ਵੀ ਭੁੱਲ ਜਾਂਦੇ ਹੋ ਵੀ ਤੁਹਾਡੇ ਨਾਲ ਵੀ ਇਹ ਹੋਇਆ।
ਠੀਕ ਹੈ, ਚਲੋ ਨਹੀਂ ਆਪਾਂ ਜਵਾਬ ਉਸ ਦਾ ਲਵਾਂਗੇ। ਪਾਸੀ ਸਾਹਿਬ, ਕਲੇਰ ਪਤਾ ਕਲੇਰ ਸਾਹਿਬ ਕੀ ਕਹਿ ਰਹੇ ਨੇ?
ਤੇ ਜਿਹੜਾ ਜਲੰਧਰ ਔਰ ਦਿੱਲੀ ਦੀ ਗੱਲ ਕਰ ਰਹੇ ਆ
ਕਲੇਰ ਸਾਹਿਬ ਕਹਿ ਰਹੇ ਨੇ ਕਿ 350 ਸਾਲਾ ਜਿਹੜਾ ਸ਼ਹੀਦੀ ਪਰਬ ਸੀ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਸੱਦਿਆ ਗਿਆ ਸੀ ਸੈਸ਼ਨ, ਤਾਂ ਬਹੁਤ ਸਿੱਧੀਆਂ ਚੀਜ਼ਾਂ ਆ ਕੇ ਆਪਸ ਦੇ ਵਿੱਚ ਮਿਲ ਰਹੀਆਂ ਕਿ ਉੱਥੇ ਗੁਰੂ ਸਾਹਿਬ ਦਾ ਹੀ ਜ਼ਿਕਰ ਹੋ ਰਿਹਾ ਹੋਵੇਗਾ।
ਗੌਰਵ ਜੀ, ਜਦੋਂ ਆਤਿਸ਼ੀ ਜੀ ਗੱਲ ਕਰ ਰਹੇ ਸੀ ਉਦੋਂ ਇਨਵਾਇਰਨਮੈਂਟ ਦੀ ਗੱਲ ਚੱਲ ਰਹੀ ਸੀ।
ਹੂੰ
350ਵਾਂ ਜਦੋਂ ਸ਼ਹੀਦੀ ਦਿਵਸ ਹੈ, ਉਹ ਤਾਂ ਸਭ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਕਿੱਡੀ ਸ਼ਰਧਾ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਕਿੱਦਾਂ ਮਨਾਇਆ।
ਹੂੰ
ਇਹ ਤਾਂ ਸਿਰਫ ਇੱਕ ਹੋ ਰਿਹਾ ਕਿਹਾ ਸੀਗਾ ਕਿ ਬੀਜੇਪੀ ਜੋ ਕੇਂਦਰ ਦੇ ਵਿੱਚ ਬੈਠੀ ਹੈ, ਦਿੱਲੀ ਸਰਕਾਰ ਦੇ ਵਿੱਚ ਬੈਠੀ ਹੈ, ਇੱਥੋਂ ਤੱਕ ਕਿ ਉੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ 'ਚ ਬੈਠੀ ਹੈ, ਉਹ ਲਗਾਤਾਰ ਫੇਲ ਹੋ ਰਹੀ ਹੈ ਤੇ ਆਤਿਸ਼ੀ ਜੀ ਲਗਾਤਾਰ ਉਹਨਾਂ ਮੁੱਦਿਆਂ ਵੱਲ ਧਿਆਨ ਲਿਜਾ ਰਹੇ ਸੀ। ਹੁਣ ਇੱਕ ਚੀਜ਼ ਦੱਸੋ, ਉਹ ਬਿਲਕੁਲ ਵਿਧਾਨ ਸਭਾ ਦੀ ਪ੍ਰਾਪਰਟੀ ਹੁੰਦੀ ਜਦੋਂ ਵਿਧਾਨ ਸਭਾ ਤੱਕ ਰਹਿੰਦੀ, kapl mishra ਨੂੰ ਕਿਹਨੇ ਅਧਿਕਾਰ ਦਿੱਤਾ ਤੇ ਉਹ ਇੱਕ ਵੀਡੀਓ ਨੂੰ ਡਾਕਟਰਡ ਕਰਕੇ ਪੰਜਾਬ ਦੇ ਵਿੱਚ ਮਾਹੌਲ ਫਾਇਦਾ ਖਰਾਬ ਕਰਨ ਦੇ ਲਈ ਇੱਥੇ ਸਰਕੂਲੇਟ ਕੀਤੀ ਜਾਵੇ?
ਹੂੰ ਹੂੰ
ਉਹ ਜਲੰਧਰ ਦੇ ਵਿੱਚ ਸਰਕੂਲੇਟ ਹੋ ਰਹੀ ਹੈ।
ਹੂੰ ਹੂੰ ਚਲੋ ਇੱਕ ਇੱਕ ਛੋਟਾ ਜਿਹਾ ਜਵਾਬ ਦੇ ਦਿਓ, ਮੈਂ ਬਾਕੀ ਮਹਿਮਾਨਾਂ ਦਾ ਰੁਖ ਕਰਾਂ।
ਦੂਸਰੀ ਚੀਜ਼, ਚਲੋ ਇੱਕ ਮਿੰਟ, ਇੱਕ ਮਿੰਟ ਗੌਰਵ ਜੀ, ਇੱਕ ਮਿੰਟ ਮੈਨੂੰ ਕੰਪਲੀਟ ਕਰ ਦਿਓ ਪਲੀਜ਼ ਪਲੀਜ਼।
ਕਹਿੰਦੇ ਇਸ ਤੋਂ ਪਹਿਲਾਂ ਵੀ ਵੀਡੀਓਜ਼ ਆਈਆਂ ਨੇ, ਤੁਸੀਂ ਉਹਨਾਂ ਦੇ ਉੱਤੇ ਇੰਨੀ ਤੇਜ਼ੀ ਨਹੀਂ ਦਿਖਾਈ, ਖਾਸ ਤੌਰ ਤੇ ਪਟਿਆਲਾ ਵਾਲੀ ਆਡੀਓ ਕਲਿੱਪ ਆਈ ਸੀ ਜਿਹੜੀ।
ਗੌਰਵ ਜੀ, ਗੌਰਵ ਜੀ, ਮੈਨੂੰ ਕੰਪਲੀਟ ਕਰ ਲੈਣ ਦਿਓ ਨਾ ਪਹਿਲਾਂ।
ਜੀ।
ਦੂਜੀ ਚੀਜ਼ ਇਹ ਕਹਿ ਰਹੇ ਆ ਕਿ ਵਿਧਾਨ ਸਭਾ ਨੇ ਖੁਦ ਜਾਂਚ ਲਈ ਭੇਜੀ ਹੋਈ ਹੈ, ਲੇਕਿਨ ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਦੇ ਬੁਲਾਰੇ ਹੈ, ਚਾਹੇ ਉਹ ਅਕਾਲੀ ਦਲ ਦੇ ਬੁਲਾਰੇ ਹੈ, ਨਹੀਂ ਜੀ ਸੱਚੀ ਉਹੀ ਹੈ।
ਹੂੰ ਹੂੰ
ਮਤਲਬ ਕੀ ਹੈ, ਜੋ kapl mishra ਦੀ ਵੀਡੀਓ ਨੂੰ ਇਹ ਸਰਟੀਫਿਕੇਟ ਦੇ ਰਹੇ ਆ ਤਿੰਨੋਂ, ਜਦ ਕਿ ਖੁਦ ਕਹਿ ਰਹੇ ਆ ਕਿ ਦਿੱਲੀ ਨੇ ਜਾਂਚ ਲਈ ਭੇਜੀ ਹੋਈ ਹੈ। ਇੱਥੇ ਐਫਐਸਐਲ, ਪੰਜਾਬ ਦੀ ਐਫਐਸਐਲ
ਕਿਸੇ ਨੇ ਨਹੀਂ ਕਿਹਾ ਦਿੱਲੀ ਨੇ ਜਾਂਚ ਲਈ ਭੇਜੀ ਹੈ।
ਕਿ ਦਿੱਲੀ ਦੀ ਗੁਲਾਮੀ ਕਰ ਰਹੇ ਆ।
ਪਾਸੀ ਸਾਹਿਬ, ਅਸੀਂ ਤਾਂ ਕਿਹਾ ਨਹੀਂ, ਤੁਸੀਂ ਕਿੱਥੋਂ ਸੁਣ ਲਿਆ?
ਵੀ ਕਾਰਨ ਹੈ ਬੀਜ ਅਕਾਲੀ ਦਲ ਨੂੰ ਤਾਂ ਪਤਾ ਹੈ ਕਿ ਹਾਸ਼ੀਏ ਤੇ ਹੈ, ਬੀਜੇਪੀ ਵੱਲ ਲੈ।
ਚਲੋ ਜਵਾਬ ਲੈਣਾ ਮੈਂ। ਦੇਖੋ ਪਾਸੀ ਸਾਹਿਬ, ਮੈਂ ਚਾਹੁੰਦਾ ਕਿ ਤੁਸੀਂ ਆਪਣੀ ਪੂਰੀ ਗੱਲ ਰੱਖੋ, ਕੋਈ ਦਿੱਕਤ ਨਹੀਂ ਹੈ। ਥੋੜੀ ਛੋਟੀ ਗੱਲ ਰੱਖ ਲਓ ਤਾਂ ਕਿ ਸਭ ਤੱਕ।
ਮੈਂਬਰ ਇੰਨੀ ਗੱਲ ਪੁੱਛ ਲਿਓ।
ਠੀਕ ਹੈ, ਥੋੜਾ ਇੱਕ ਵਾਰੀ ਵੇਟ ਕਰਿਓ। ਕਲੇਰ ਸਾਹਿਬ, ਤੁਸੀਂ ਰਿਐਕਟ ਕਰਦੇ ਹੋ, ਤੁਹਾਡੇ ਬਾਰੇ ਵੀ ਜ਼ਿਕਰ ਹੋ ਰਿਹਾ। ਮੇਰਾ ਇੱਕ ਇਹਦੇ ਵਿੱਚ ਇਹ ਵੀ ਪੁਆਇੰਟ ਹੈ।
ਜਵਾਬ ਦੇ ਲੈਣ ਇਹਨਾਂ ਦੀ ਗੱਲ।
ਮੈਂ ਆ ਰਿਹਾ, ਸੋਈ ਸਾਹਿਬ, ਤੁਹਾਡੇ ਕੋਲ ਵੀ ਆ ਰਹੇ ਹਾਂ। ਕਲੇਰ ਸਾਹਿਬ।
ਮੈਂ ਗੌਰਵ ਜੀ ਫੇਰ ਦੁਬਾਰਾ ਆਪਣੀ ਗੱਲ ਦੁਹਰਾਨਾ।
ਬੇਸਿਕਲੀ ਆਮ ਆਦਮੀ ਪਾਰਟੀ ਨੂੰ ਕੀ ਲੱਗ ਰਿਹਾ ਕਲੇਰ ਸਾਹਿਬ, ਕਿ ਤੁਸੀਂ ਇਹ ਨਹੀਂ ਦੇਖ ਰਹੇ ਕਿ ਜਾਂਚ ਹੋ ਕੇ ਦੂਜੇ ਪਾਸੇ ਤੋਂ ਵੀ ਆਈ ਨਹੀਂ ਨਾ, ਤੁਸੀਂ ਵੀ ਉਹਤੇ ਮੋਹਰ ਲਗਾਤੀ ਕਿ ਹਾਂ ਬੀਜੇਪੀ ਕਹਿ ਰਹੀ ਹੈ ਠੀਕ ਹੈ, ਆਮ ਆਦਮੀ ਪਾਰਟੀ ਨੂੰ ਇਹ ਲੱਗ ਰਿਹਾ ਹੈ।
ਤੇ ਗੌਰਵ ਜੀ, ਸਵਾਲ ਵੀ ਇਕਬਾਲ ਸਿੰਘ ਇਹਨਾਂ ਦਾ ਲੀਡਰ ਹੈ ਕਿ ਨਹੀਂ ਹੈ, ਇਹ ਕਲੈਰੀਫਾਈ ਕਰਦੇ ਆ।
ਠੀਕ ਹੈ, ਚਲੋ ਪੁੱਛ ਲੈਂਦੇ।
ਗੌਰਵ ਜੀ, ਮੇਰਾ ਸਵਾਲ ਇਹ ਹੈ ਮੈਂ ਇੱਕ ਮਿੰਟ ਪਾਸੀ
ਜੀ। ਮੈਂ ਆ ਰਿਹਾ ਪਾਸੀ ਸਾਹਿਬ, ਥੋੜਾ ਛੋਟਾ ਛੋਟਾ ਰੱਖਿਆ, ਮੈਂ ਸਾਰੇ ਤੋਂ ਜਵਾਬ ਫਟਾਫਟ ਲੈ ਪਾਵਾਂਗਾ।
ਮੈਂ ਪਾਸੀ ਸਾਹਿਬ ਨੂੰ ਫੇਰ ਸਵਾਲ ਕਰਦਾ ਇਹ ਜੋ ਕੁਝ ਕਿਹਾ ਗਿਆ ਫਲੋਰ ਆਫ the house ਤੇ ਕਿਹਾ ਗਿਆ।
ਜੀ।
ਇੱਕ ਵਕੀਲ ਦੇ ਤੌਰ ਤੇ ਪਾਸੀ ਸਾਹਿਬ ਜਾਣਦੇ ਹੋਣਗੇ ਕਿ ਜੋ ਫਲੋਰ ਆਫ the house ਤੇ ਕਿਹਾ ਜਾਂਦਾ ਹੈ ਉਹ ਇੱਕ ਇਮਿਊਨਡ ਚੀਜ਼ ਹੈ, ਉਹਦਾ ਸਪੀਕਰ ਸਾਹਿਬ ਕਸਟੋਡੀਅਨ ਹੈ।